ਸਵਾਗਤ ਹੈ ਜੀ ਨਵੇਂ ਵਲੌਗ ਦੇ ਵਿੱਚ। ਬਹੁਤ ਟਾਈਮ ਬਾਅਦ ਅੱਜ ਵਲੌਗ ਪਾ ਰਹੇ ਆ ਤੇ ਅੱਜ ਆਪਾਂ ਤੂੜੀ ਵਾਲੀ ਮਸ਼ੀਨ ਚਲਾ ਲਈ, ਤੁਹਾਨੂੰ ਮਗਰ ਦੇਖ ਹੀ ਰਿਹਾ ਹੋਊਗਾ, ਦਿਖਾਉਣੇ ਆ ਤੁਹਾਨੂੰ। ਤੇ ਟਾਈਮ ਲਾਇਆ ਸੀ ਪੰਜ ਪੰਜ ਵੱਜ ਕੇ ਅਠਾਈ ਮਿੰਟ ਤੇ। ਦੇਖਦੇ ਵੀ ਪਹਿਲੀ ਟਰਾਲੀ ਕਿੰਨੇ ਚ ਭਰਦੇ ਹੁੰਦਾ, ਟਾਈਮ ਲਾਊਗੀ ਪਹਿਲੀ ਤੇ ਕਿਹੜਾ ਚਲਾਈ ਆ ਹੁਣੀ। ਅੱਠ ਸੌ ਪਚਵੰਜਾ ਨੜਬੇ ਵਾਲੀ ਮਸ਼ੀਨ ਹੈ। ਪਹਿਲਾ ਲੋ ਗੇਅਰ ਆ, ਪਹਿਲਾ ਲੋ ਸੋਲਾਂ ਸੌ ਚੱਕਰ ਹੈਗਾ। ਇੱਕ ਟਰਾਲੀ ਹੁੰਦਾ ਪਹਿਲਾਂ ਭਰਤੀ ਸੀਗੀ, ਇੱਕ ਟਰਾਲੀ ਹੁੰਦਾ ਭਰਤੀ ਸੀਗੀ ਤੇ ਮੈਂ ਸੋਚਿਆ ਵੀ ਬਲੌਗ ਬਣਾ ਲਈਏ, ਅੱਜ ਬਹੁਤ ਟਾਈਮ ਹੋ ਗਿਆ YouTube ਤੇ ਪਾਇਆ ਨਹੀਂ ਕੁਝ। ਉਹ ਕਹਿਣਾ ਚਾਹੋਗੇ ਯਾਰ? ਓ ਅਰਸਵੀਰ,
ਜੂੜਾ ਇੱਥੇ ਕੀਤਾ ਵਾ, ਵੱਡਾ ਲੱਗਦਾ।
ਮੈਂ ਤਾਂ ਬੰਨੇ ਹੀ ਨਹੀਂ ਭਰਨਾ, ਅੱਜ ਭੁੱਲ ਗਿਆ।
ਕਰਨਾ ਕਿਹੜੀ ਬਣਾਈ ਵੀ ਹੈ?
ਇੱਧਰ ਤਰਨਗੇ ਕਹਿੰਦੇ ਮਸ਼ੀਨ ਲੱਗੀ ਪਈ ਹੈ, ਪਤਾ ਨਹੀਂ ਕੀ ਹੋ ਗਿਆ ਹੁਣ, ਖੜੀ ਜੀ ਸੀਗੀ, ਹੁਣ ਚਲਾਈ ਇਹਨਾਂ ਨੇ। ਥੋੜਾ ਜਿਹਾ ਕਲੱਚ ਜਿਹਾ ਦੇਣਾ ਪੈਂਦਾ ਜੀ। ਗਾਹੜ ਤੋਂ ਵਧੀਆ ਸੁੱਕਾ ਗਾ, ਤਿੰਨ ਚਾਰ ਦਿਨ ਹੋ ਗਏ ਕਣਕ ਵੱਢੀ ਨੂੰ।
ਮਸ਼ੀਨ ਵੀ ਉੱਨੀ ਮਾਡਲ ਆ ਤੇ ਟਰੈਕਟਰ ਵੀ ਉੱਨੀ ਮਾਡਲ ਹੀ ਹੈ। ਟਰੈਕਟਰ ਬਸ ਉੱਨੀ ਦੇ ਲਾਸਟ ਮਹੀਨੇ 'ਚ ਆਇਆ ਸੀਗਾ, ਦਸਵੇਂ ਗਿਆਰ੍ਹਵੇਂ ਮਹੀਨੇ 'ਚ। ਕਲੱਚ ਤੇ ਆ ਕੰਮ। ਅੱਜ ਤਾਂ ਬਸ ਊਂ ਕੇਰਾ ਮਸ਼ੀਨ ਚਲਾਈ ਸੀਗੀ, ਇੱਕ ਟਰਾਲੀ ਵਾ ਪਹਿਲੀ ਗਊਸ਼ਾਲਾ ਚਲਾ ਦਿੰਦੇ ਹੁੰਦੇ ਆ, ਦੋ ਕੁ ਹੋਰ ਭਰਦੇ ਆ ਅੱਜ, ਤੇ ਊਂ ਤਾਂ ਕੱਲ੍ਹ ਨੂੰ ਚਲਾਵਾਂਗੇ। ਆਪਾਂ ਟਰਾਲੀ ਲਾਈ ਸੀਗੀ ਪੰਜ ਵੱਜ ਕੇ ਅਠਾਈ ਖਣੇ ਉਨੱਤੀ ਮਿੰਟ ਤੇ, ਤੇ ਟਾਈਮ ਹੋ ਗਿਆ ਚੁਰੰਜਾ ਹੋ ਗਏ ਪੰਜ ਵੱਜ ਕੇ। ਬਸ ਪੱਚੀ ਕੁ ਮਿੰਟਾਂ 'ਚ ਭਰ ਜੂ, ਪੱਚੀ ਛੱਬੀ ਮਿੰਟਾਂ 'ਚ। ਹੁਣ ਥੋੜ੍ਹੀ ਜਿਹੀ ਰਹਿ ਗਈ ਬਸ, ਨਿਪੜ ਜਾਣਾ ਹੈਗਾ। ਤੇ ਹੌਲੀ ਹੌਲੀ ਬਾਅਦ ਟਾਈਮ ਇਹ ਬਾਅਦ ਕੱਢੀ ਜਾਣਾ ਹੈਗਾ, ਮਸ਼ੀਨ ਚੱਲ ਪਈ ਕਰਾ ਤੇ ਭਰ ਜਿਆ ਕਰਨੀ ਹੈਗੀ ਅਠਾਰਾਂ ਵੀਹ ਮਿੰਟਾਂ ਤੱਕ, ਪੰਦਰਾਂ ਸੋਲਾਂ ਬਸ ਇੱਥੇ ਜੇ ਭਰ ਜਿਆ ਕਰੂ ਜਦੋਂ ਹੜ ਵਧੀਆ ਆਇਆ ਕਰੂ।
ਵੀ ਭਰ ਗਈ ਟਰਾਲੀ ਸਹੀ ਅੱਧੇ ਘੰਟੇ 'ਚ ਭਰ ਗਈ। ਪੰਜ ਵੱਜ ਕੇ ਉਨਾਹਠ ਮਿੰਟ ਹੋ ਗਏ। ਅੱਜ ਤੱਕ ਇਹਰਾ ਬਸ ਉਹ ਚਲਾ ਕੇ ਦੇਖੀ ਸੀ ਮਸ਼ੀਨ ਵੀ ਕੋਈ ਦਿੱਕਤ ਤਾਂ ਨਹੀਂ ਆਉਂਦੀ। ਤੂੰ ਵੀ ਅਸੀਂ ਆਏ ਸਾਲ ਪਹਿਲੀ ਟਰਾਲੀ ਬਣਾਉਣੇ ਹੁੰਦੇ ਜਿਹੜੀ ਗਊਸ਼ਾਲਾ 'ਚ ਕੱਢਦੇ ਹੁੰਦੇ ਆ। ਸਾਡਾ ਡਰਾਈਵਰ ਪੱਪੂ ਸਿੰਘ ਬਲੌਗ ਬਣਾਉਣਾ YouTube ਤੇ ਪਾਉਣਾ ਯਾਰ, ਬੜਾ ਟਾਈਮ ਹੋ ਗਿਆ ਕੋਈ ਪਾਇਆ ਨਹੀਂ। ਪੱਪੂ ਕਿਵੇਂ ਲੱਗਿਆ ਬਾਈ?
ਹਾਂ, ਪੂਰਾ ਘੈਂਟ।
ਕਿੰਨਾ ਮੈਂ ਗੇਅਰ 'ਚ ਰੱਖੀ ਫਿਰ?
ਹੈਂ?
ਕਹਿੰਦਾ ਮੈਂ ਗੇਅਰ 'ਚ
ਕਦੇ ਪਹਿਲਾ ਕਦੇ ਦੂਜਾ, ਜਿਹੜੇ ਗੈਰ ਚ ਚੱਲੇ ਫਿਰ ਉਹ ਅਸੀਂ ਚਲਾਵਾਂਗੇ।
ਤਾਂ ਪਤਾ ਪਤਾ ਨਹੀਂ ਕੋਈ ਹਨਾ ਓਏ ਹੈ ਸੱਟਾਂ ਬੈਰਿੰਗ ਬੂਰਿੰਗ ਵਧੀਆ।
ਹੂੰ। ਇਹ ਉਹਦਾ ਬਾਹਰ ਕਰ ਲਿਆ ਯਾਰ ਭੈਣ ਦਾ
ਕਿਹੜਾ ਦਾ ਪਤਾ
ਉਹ ਤੇਜ਼ ਚੱਲਦਾ
ਤੇਜ਼ ਵਾਲਾ ਆਪਣੇ ਨਾਲ ਸੈੱਟ ਆ ਗਿਆ ਕੰਮ।
ਆਪਣਾ ਤਾਂ ਸਹੀ ਹੈ ਆਪਾਂ
ਅੱਧੇ ਘੰਟੇ 'ਚ ਭਰ ਗਈ ਟਰਾਲੀ।
ਘੰਟਾ ਨਹੀਂ,
ਬਸ ਹੌਲੀ ਹੌਲੀ ਹੋ ਜਾਂਦਾ ਨਾ, ਅੱਗੇ ਵੀ ਨਹੀਂ ਹੁੰਦਾ ਸੀ ਪਹਿਲੀ ਦੂਜੀ ਟਰਾਲੀ ਜਿਹੜੇ ਪਹਿਲੀਆਂ ਭਰ ਦਿੰਦੇ ਸੀ, ਫਿਰ ਹੌਲੀ ਹੌਲੀ ਫਰਕ ਪੈ ਜਾਂਦਾ।
ਹੌਲੀ ਹੌਲੀ।
ਆਹ ਵੀ ਕੱਢਤੀ, ਉਧਰ ਟਰੈਕਟਰ ਵੀ ਆ ਗਿਆ। ਉਹ ਮਗਰ ਚਾਚੀ ਕਾ ਚਾਚੇ ਕੀ ਮਸ਼ੀਨ ਆਉਂਦੀ ਹੈਗੀ, ਉਹ ਐਤਕੀ ਲਿਆਂਦਾ ਜਿਹੜਾ ਅੱਠ ਸੌ ਪਚਵੰਜਾ ਸੀ ਲਿਆਂਦਾ ਸੀਗਾ ਨਵਾਂ changer gear ਵਾਲਾ। changer gear ਵਾਲਾ ਵੀ ਹੁਣ ਦਿਖਾਵਾਂਗੇ ਕੀ ਹਿਸਾਬ ਕਿਤਾਬ ਉਹਦਾ। ਉਹਨਾਂ ਨੂੰ ਤਾਂ ਪਰ ਹੋ ਗਿਆ ਹਫਤਾ ਚਲਾਈ ਨੂੰ ਚਾਚੇ ਕਹਿੰਦਾ ਤਾਂ ਦੂਜੀ ਮਸ਼ੀਨ ਉਹ ਪਹਿਲਾਂ ਦੇ ਨਾਨਕੇ ਦੇ ਬਣਾ ਕੇ ਆਈ ਸੀ ਉਧਰ ਢਵਾਲੀ ਕੰਨੀ। ਉਹ ਉਧਰ ਫਿਰ ਗੇਤੀ ਬੀਜਦੇ ਆ ਕਣਕ ਕੁਣਕ ਵੀ, ਤੇ ਪਹਿਲਾਂ ਵੱਢ ਵੱਢ ਦਿੰਦੇ ਆ। ਉਹਨਾਂ ਦਾ ਹਫਤਾ ਹੋ ਗਿਆ ਚਲਾਈ ਨੂੰ, ਤੇ ਆਪਾਂ ਅੱਜ ਅੱਜ ਸਟਾਰਟ ਕੀਤਾ ਸੀ ਕੰਮ।
ਕੱਲ ਕੱਢ ਆਵਾਂਗੇ, ਉੱਥੇ ਕੱਢ ਜਾਂਗੇ ਦੋਨੇ, ਇੱਥੇ ਕੱਢ ਜਾਂਗੇ। ਖੜ ਜਾ, ਖੜ ਜਾ, ਖੜ ਜਾ, ਤੇਰਾ ਉਹ ਕਰ ਬਣਾ ਆ ਜਾਲ ਚੱਕ।
ਸ਼ੇਰੀ ਫਿਰਕੀ ਆ ਮੈਂ।
ਹੈਂ,
ਇਹਨੂੰ ਕਹਿਣਾ ਮੈਂ ਕਿਹਾ ਸ਼ੇਰੀ ਫਿਰਕੀ ਆ ਮੈਂ।
ਦੇਖ ਵੀ ਕਿੰਨਾ ਕੁ ਸੰਨ ਹੈਗਾ। ਹੁਣ ਥੋੜਾ ਥੋੜਾ ਨੇੜੇ ਕਰਨਾ, ਥੋੜਾ ਥੋੜਾ ਮਾੜਾ ਮਾੜਾ ਸੰਨ ਹੀ ਹੋਊਗਾ, ਵੱਧ ਦੂਰ ਹੋ।
ਵੱਧ ਬਰੀਕ ਆ।
ਹੋਰ ਉੱਥੇ ਹੈ ਨਹੀਂ ਕੋਈ ਭੈਣਾ ਪਾਣੀ ਰਹਿ ਟੂਲ ਟਾਲ ਦੇ ਕੋਈ। ਇੱਕ ਤਾਂ ਆਪਾਂ ਬੋਰੀ ਭਰ ਕੇ ਰੱਖਣੀ ਹੈ,
ਇਹ ਤਾਂ ਟੂਲ ਹੀ ਹੈ ਨਹੀਂ।
ਇੱਕ ਤਾਂ ਬੋਰੀ ਇਹ ਵਿੱਚ ਵੀ ਰੱਖਾਂਗੇ ਇੱਕ।
ਇਧਰ ਕਾਫੀ ਕਾਫੀ ਦੀ ਹੈ ਨਾ ਹਾਂ ਆਟੋ ਲਾ ਕਰਕੇ
ਔਰ ਇਹ ਹੋਊਗਾ
ਜਿਹੜੀ ਗਿੱਲਣ ਗੁੱਲਣ ਵੀ ਨੀ ਤੇਰਾ ਪਾਣੀ ਵਾਲਾ ਐਤਕੀ।
ਨਾ ਉਹ ਦੂਰ ਕਰੇ ਤਾਂ ਮਾੜਾ ਜਿਹਾ
ਇੱਕ ਤਾਂ ਹੈਗਾ,
ਹੋਰ ਕਿੰਨੇ ਧਰਨੇ?
ਮੋਟੀ ਪਾਉਂਦੀ ਆ।
ਨਹੀਂ, ਨੇੜੇ ਕਰੇ ਤਾਂ
ਅੱਗੇ ਦੋ ਬੰਦੇ
ਆ ਨੇੜੇ ਕਰੇ ਸੱਚ, ਹਾਂ ਨੇੜੇ ਕਰੇ ਤਾਂ ਪਾਉਂਦੀ ਮੋਟੀ, ਉਹ ਉਲਟਾ ਦਾ ਸੱਚ।
ਨੇੜੇ ਕਰੇ ਤਾਂ ਮੋਟੀ ਬਣੂਗੀ। ਹਾਂ, ਇਹ ਇੱਧਰ ਨੂੰ ਆਹ ਨਟ ਨਾ, ਹਾਂ ਆਹ ਨਟ, ਆਹ ਨਟ ਇਹਦੇ ਨਾਲ, ਹਾਂ ਇਹਦੇ ਨਾਲ ਉਹ ਹੋਊ।
ਹਾਂ ਆ ਕਸਿਆ ਜਾਊ ਇਧਰ ਨੂੰ, ਹਾਂ ਐਂ ਕੱਸ ਕੇ ਉਹਨਾਂ ਕਿਸੇ
ਆ ਕਰਕੇ ਨਾ ਕਰਕੇ ਢਿੱਲਾ ਕਰ
ਕਿੰਨੇ ਮੈਂ ਕੋ ਬੋਰੀ ਯਾਰ ਚੱਕ ਕਿੰਨਾ ਕਰਨਾ
ਪੱਲੀ।
ਚੱਕ ਲੈ ਪੱਲੀ ਤੁਹਾਨੂੰ ਉਹ ਉੱਥੇ ਉਹ ਮੋਟਰ ਤੁਹਾਡੇ ਉੱਥੇ ਪਿਆ ਹੋਊ। ਚੱਲ ਚੱਲ ਚੱਲ।
ਆਓ ਬਰੀ ਗੱਲ
ਹੌਲੀ ਹੌਲੀ ਜਾਂਦਾ।
ਆਪਣੇ ਟਰੈਕਟਰ ਤੇ ਹੁੰਦਾ, ਇਹਨਾਂ ਦਾ ਹੁੰਦਾ ਹੀ ਨਹੀਂ, ਚਾਚੇ ਕੋਲ ਤਾਂ ਹੁੰਦਾ ਨਹੀਂ।
ਭਰ ਲਈ ਹੜ ਕਰ ਲੈਣੇ।
ਹਾਂ, ਸੁਣਦੇ ਕਾਹਨੂੰ ਸੜਕ ਮੂਹਰੇ ਲੱਗਦਾ ਕੁਛ ਨਹੀਂ ਕੋਈ। ਆਏਂ ਕਾਹਤੋਂ ਛੱਡਦੀ ਇਹ? ਪੁੱਛ ਲੈ ਬਾਪੂ ਨੂੰ ਮੰਡੀ ਚ ਤੇ ਮੈਂ
ਓਏ ਉਹ ਕਹਿੰਦਾ ਮੈਂ ਫੋਨ ਕਰੂੰਗਾ।
ਆਹੋ ਫੋਨ ਫੋਨ ਨਹੀਂ ਲੱਗਦਾ ਕਈ ਵਾਰੀ, ਪੁੱਛ ਨੂੰ ਫੋਨ ਕਰਕੇ।
ਇਹ ਆਪਣਾ changer gear ਅੱਠ ਸੌ ਪਚਵੰਜਾ।
ਤੇ ਬਈ ਚਲਾਉਣਾ ਟਰੈਕਟਰ।
ਦੇਖੋ ਜੀ, ਡਰਾਈਵਰ ਪੂਰਾ ਫੁੱਲ ਲੋਰ 'ਚ ਹੈ। ਇਹ ਵੀ ਆਪਣਾ ਟਰੈਕਟਰ ਹੀ ਹੈ। ਇਹ ਬਈ ਚੇਂਜਰ ਗੇਅਰ ਆ। ਡਰਾਈਵਰ ਦੇਖੋ ਪੂਰੀ ਫੁੱਲ ਲੋਰ 'ਚ ਹੈ। ਦੋਨੋਂ ਟਰੈਕਟਰ ਆਪਣੇ ਇਕੱਠੇ ਹੀ ਫਿਰਦੇ ਇੱਥੇ। ਤੇ ਚਾਚੇ ਕੇ ਬਸ ਟਰੈਕਟਰ ਨੂੰ ਚਲਾਈ ਨੂੰ ਮਸ਼ੀਨ ਨੂੰ ਹੋ ਗਏ ਅੱਜ ਨਾ ਪੰਜਵਾਂ ਖਣੀ ਛੇਵਾਂ ਦਿਨ ਆ ਚਾਚੇ ਦਾ। ਇਹ ਤਾਂ ਡਰਾਈਵਰ ਸੀਗਾ, ਚਾਚਾ ਤਾਂ ਉੱਧਰ ਵੱਢੀ ਜਾਂਦੇ ਆ, ਕਣਕ ਵੱਢਦੇ, ਮਸ਼ੀਨ ਲੱਗੀ ਵੀ ਆ। ਤੇ ਚੇਂਜਰ ਗੇਅਰ ਆ ਬਸ, ਇਹਦਾ ਜ਼ਿਆਦਾ ਕੋਈ ਅੰਤਰ ਹੈ ਨਹੀਂਗਾ। ਬਸ ਇਹ ਵੀ ਚੱਲਦਾ, ਇਹ ਵੀ ਲੋ ਪਹਿਲੇ ਦੂਜੇ 'ਚ, ਬਸ ਦੂਜੇ ਤੱਕ ਜਾ ਵੜਦਾ ਇਹ ਪਹਿਲੇ ਦੂਜੇ 'ਚ ਥੋੜਾ ਸਾ ਚੱਕਰ, ਬਸ ਉਹੀ ਤੋਰੇ ਦਾ ਫਰਕ ਹੈ ਟਰੈਕਟਰ ਦਾ ਥੋੜਾ ਜਿਹਾ। ਬਾਕੀ ਟਾਈਮ ਲਾਇਆ ਸੀਗਾ, ਟਰਾਲੀ ਲਾਈ ਸੀ ਇਹਨੇ ਛੇ ਵੱਜ ਕੇ ਚੌਵੀ ਮਿੰਟ ਤੇ। ਆਹ ਟਰਾਲੀ ਜਿਹੜੀ ਹੁਣ ਲੱਗੀ ਵੀ ਆ, ਹੁਣ ਦੇਖਦੇ ਆ ਕਦੋਂ ਕਿੰਨੇ ਟਾਈਮ 'ਚ ਭਰੂਗਾ। ਤੇ ਮੈਂ ਮਾੜਾ ਜਿਹਾ ਇੱਧਰ ਜਾ ਕੇ ਆਉਂਦਾ ਸੀਗਾ। ਬਸ ਹੁਣ ਆਪਾਂ ਡੇਲੀ ਬਲੌਗ ਡੇਲੀ ਵਾਂਗੂ ਬਲੌਗ ਬਣਾਇਆ ਕਰਾਂਗੇ। ਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰਿਓ, ਤੇ ਜਿਹੜੇ ਨਵੇਂ ਆਏ ਆ ਸਬਸਕ੍ਰਾਈਬ ਵੀ ਕਰ ਲਿਓ। ਆਪਾਂ ਤਾਂ ਚੱਲੇ ਸੀ ਹੁਣ ਟਰਾਲੀ ਕਢਾ ਕੇ ਆਉਣੇ ਆਗੇ, ਤੇ ਉਹ ਆਪਾਂ ਕੱਲ੍ਹ ਨੂੰ ਸ਼ੁਰੂ ਕਰ ਦੇਣੀ ਆ। ਅਸਲ ਮੈਂ ਅੱਜ ਪਹਿਲੀ ਟਰਾਲੀ ਗਊਸ਼ਾਲਾ ਲਾਈ ਆ, ਦੋ ਭਰ ਕੇ ਕਢਾਉਣੀਆਂ ਗੀਆਂ, ਇਹਨੇ ਨਾਲ ਫਿਰ ਤੜਕੇ ਲੇਬਰ ਦਾ ਕੰਮ ਆ ਚੱਲ ਪਊਗਾ। ਤੇ ਅੱਜ ਤੋਂ ਇੱਕ ਮਾੜਾ ਮੋਟਾ ਊਂ ਦੇ ਚੈੱਕ ਕਰਦੀ ਸੀ ਵੀ ਜਾਲ ਜੂਲ ਦਾ ਕਿਵੇਂ ਫਰਕ ਪੈਂਦਾ ਗਾ। ਹੁਣ ਜਾਲ ਥੋੜ੍ਹਾ ਜਿਹਾ ਕਸਿਆ ਹੈਗਾ, ਵੱਧ ਬਰੀਕ ਬਣਾਉਂਦਾ ਸੀਗਾ, ਉਹ ਵੀ ਸੈਟਿੰਗ ਹੀ ਦੇਖਦੇ ਸੀ ਮਸ਼ੀਨ ਦੀ। ਲਓ ਜੀ, ਦੋ ਭਰ ਕੇ ਕਢਾਤੀਆਂ, ਇੱਕ ਗਊਸ਼ਾਲਾ ਚਲਾਏ ਤੇ ਅੱਜ ਕਢਾਤੀ ਮਸ਼ੀਨ। ਬਾਅਦ ਚ ਆ ਜਿਹਾ ਕਰੀ ਜਾਂਦੇ ਸੀ। ਤੇ ਆਪਣੇ ਵਾਲੇ ਦੂਜੇ ਟਰੈਕਟਰ ਨੇ ਵੀਹ ਮਿੰਟਾਂ 'ਚ ਟਰਾਲੀ ਭਰਤੀ ਸੀਗੀ, ਵੀਹ ਮਿੰਟ ਹੀ ਲੱਗੇ ਆ ਇਹ। ਛੇ ਚੌਵੀ ਤੇ ਉਹ ਕਰੀ ਸੀਗੀ, ਚੁਰੰਜਾ ਤੇ ਕੱਢਤੀ ਇਹਨਾਂ ਨੇ, ਲਾਈ ਸੀ ਤੇ ਚੁਰੰਜਾ ਤੇ ਨਿਕਲ ਗਈ। ਹੁਣ ਆਪਾਂ ਡੇਲੀ ਵਾਂਗੂ ਬਲੌਗ ਪਾਇਆ ਕਰਾਂਗੇ, ਚੈਨਲ ਨੂੰ ਕਰਕੇ ਰੱਖੋ ਸਬਸਕ੍ਰਾਈਬ। ਤੇ ਹੁਣ ਮਿਲਦੇ ਹੁਣ ਅਗਲੀ ਵੀਡੀਓ ਦੇ ਵਿੱਚ। ਤੁਹਾਨੂੰ।